ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਇੱਕ ਸ਼ੇਅਰ ਨਾਲ ਸ਼ੁਰੂਆਤ ਕਰਦੇ ਹਾਂ, ਕਈ ਦਿਨ ਹੋ ਗਏ ਸ਼ੇਅਰ ਨਹੀਂ ਪੜ੍ਹੇ ਆਪਾਂ, ਹਨਾ। ਚਲੋ, ਕਹਿੰਦੇ फकीरी ला देती है, फकीरी ला देती है हुनर चुप रहने का, फकीरी ला देती है हुनर चुप रहने का, अमीरी जरा सी भी हो, अमीरी जरा सी भी हो, शोर बहुत करती है। ਗੱਲ ਤਾਂ ਸਹੀ ਹੈ ਨਾ, ਜਿਹਦੇ ਕੋਲ ਚਾਰ ਚੀਜ਼ਾਂ ਹੋਣ, ਚਾਰ, ਉਹ ਠਣਕਦੀਆਂ ਬਹੁਤ ਨੇ, ਉਹ ਉਛਲਦੀਆਂ ਬਹੁਤ ਨੇ। ਉਹ ਕਹਿੰਦੇ ਆ ਨਾ ਕਿ ਇਨਸਾਨ ਨਹੀਂ ਬੋਲਦਾ, ਇਨਸਾਨ ਦੀਆਂ ਚੀਜ਼ਾਂ ਤੇ ਇਨਸਾਨ ਦੀ ਅਮੀਰੀ ਗੂੰਗੇ ਨੂੰ ਵੀ ਗੱਲਾਂ ਕਰਨ ਲਾ ਦਿੰਦੀ ਆ ਤੇ ਲੋਕ ਉਹਦੇ ਕੋਲ ਵੀ ਖੜਦੇ ਆ, ਭਾਵੇਂ ਉਹ ਕੁਝ ਬੋਲੇ ਚਾਹੇ ਨਾ ਬੋਲੇ। ਸਿਆਣਾ ਤੇ ਸਮਝਦਾਰ ਬੰਦਾ ਭਾਵੇਂ ਜਿੰਨੀ ਮਰਜ਼ੀ ਸਲਾਹ ਦੇਈ ਜਾਵੇ, ਲੈ ਕੋਈ ਨਹੀਂ ਸੁਣਦਾ। ਸੱਚਾਈ ਆ ਇਹ, ਕੋਈ ਨਹੀਂ ਸੁਣਦਾ। ਤੇ ਜਿਹਦੇ ਕੋਲ ਚਾਰ ਦਾਣੇ ਆ ਤੇ ਉਹਦੇ ਤੁਹਾਨੂੰ ਪਤਾ ਕਮਲੇ ਵੀ ਸਿਆਣੇ ਆ, ਤੇ ਉਹਦੇ ਸਾਹਮਣੇ ਫਿਰ ਹਰ ਕਿਸੇ ਨੇ ਚਾਪਲੂਸੀ ਕਰਨੀ ਹੈ। ਇਹ ਦੁਨੀਆਦਾਰੀ ਆ। ਚਲੋ, ਇਹ ਦੁਨੀਆਦਾਰੀ ਤੋਂ ਆਪਾਂ ਭੱਜ ਨਹੀਂ ਸਕਦੇ, ਇਹ ਚੀਜ਼ਾਂ ਹੁੰਦੀਆਂ ਨੇ। ਇਹ ਇੱਕ ਇਹਦੇ ਵਿੱਚ ਆਪਾਂ ਕਰਮ ਕਿਸਮਤ ਨੂੰ ਵੀ ਨਹੀਂ ਲੈਂਦੇ, ਹਨਾ, ਪਰ ਇਹ ਲੈਂਦੇ ਆ ਜਿਹੜੇ ਚਾਰ ਛਿੱਲੜ ਅਸੀਂ ਇਹ ਦੁਨੀਆ 'ਚ ਕਮਾਏ ਹੁੰਦੇ ਆ, ਉਹਦੇ 'ਚ ਇਨਸਾਨ ਨੂੰ ਬੜਾ ਮਾਣ ਤੇ ਹੰਕਾਰ ਆਮ ਹੀ ਆ ਜਾਂਦਾ ਹੈ। ਆਪਾਂ ਅੱਗੇ ਵੀ ਗੱਲ ਕੀਤੀ ਸੀ, ਕਹਿੰਦੇ ਹੁਸਨ ਹੋਵੇ ਤੇ ਮਾਣ ਨਾ ਹੋਵੇ, ਪੈਸਾ ਹੋਵੇ ਤੇ ਹੰਕਾਰ ਨਾ ਹੋਵੇ, ਗਿਆਨ ਹੋਵੇ ਤੇ ਚਾਲ ਹੀ ਬਦਲ ਜਾਂਦੀ ਆ, ਨਾ ਸੌਰੀ, ਪੈਸਾ ਹੋਵੇ ਤਾਂ ਚਾਲ ਹੀ ਬਦਲ ਜਾਂਦੀ ਆ, ਗਿਆਨ ਹੋਵੇ ਤੇ ਬੰਦੇ ਨੂੰ ਲੱਗਦਾ ਕਿ ਮੇਰੇ ਤੋਂ ਜ਼ਿਆਦਾ ਸਮਝਦਾਰੀ ਕੋਈ ਨਹੀਂ। ਇੱਕ ਅਲੱਗ ਹੀ ਉਹਦੀ ਸਮਝੋ ਕਿ ਗੱਲ ਕਰਨ ਦਾ ਤਰੀਕਾ ਹੁੰਦਾ। ਜਦ ਕਿ ਫਕੀਰੀ ਤਾਂ ਇਨਸਾਨ ਨੂੰ ਚੁੱਪ ਕਰਾਉਂਦੀ ਆ ਵੀ ਬਾਈ ਠੀਕ ਆ, ਜਿੱਦਾਂ ਕੁਦਰਤ ਨੇ ਜਿਹਨੂੰ ਜਿਸ ਤਰ੍ਹਾਂ ਬਣਾਇਆ। ਸਮਝਦਾਰੀ ਤਾਂ ਇੱਥੇ ਹੀ ਆ ਜਾਂਦੀ ਆ ਕਿ ਜਿਹਨੂੰ ਉਹਨੇ ਨਹੀਂ ਸਮਝਾਇਆ, ਉਹਨੂੰ ਅਸੀਂ ਕੀ ਸਮਝਾ ਸਕਾਂਗੇ? ਜਿਹੜੀ ਚੀਜ਼ ਉਹਨੇ ਨਹੀਂ ਲਾਈ, ਉਹ ਦੁਨੀਆਦਾਰੀ 'ਚ ਕਿਵੇਂ ਲਾ ਸਕਾਂਗੇ? ਅੱਗੇ ਵੀ ਆਪਾਂ ਇੱਕ ਦਿਨ ਗੱਲ ਕੀਤੀ ਸੀ ਕਿ ਕਿਸੇ ਨੂੰ 100 ਵਾਰ ਸਮਝਾ ਲਓ ਤੇ ਫਿਰ ਉਹ ਉੱਥੇ ਹੀ ਖੜਾ ਹੁੰਦਾ, ਅੱਛਾ ਫਿਰ ਆਹ ਨਹੀਂ ਕਰਨਾ। ਅਸਲ 'ਚ ਮੈਂ ਹਰ ਵਾਰ ਇੱਕੋ ਇੱਕ ਗੱਲ ਹਮੇਸ਼ਾ ਆਪਾਂ ਡਿਸਕਸ਼ਨ ਕਰਦੇ ਹਾਂ, ਹਮੇਸ਼ਾ ਹੀ ਕਰਦੇ ਹਾਂ ਤਕਰੀਬਨ, ਸਾਰ ਤਕਰੀਬਨ ਤਕਰੀਬਨ ਇਹੀ ਹੁੰਦਾ ਗੱਲ ਦਾ ਕਿ ਅਸੀਂ ਹਮੇਸ਼ਾ ਦੁਨੀਆਦਾਰੀ ਦੇ ਕਹਿਣ ਤੇ ਹੀ ਕਿਉਂ ਚੱਲਦੇ ਹਾਂ? ਹਰ ਕਿਸੇ ਲਈ ਜੇ ਹਰ ਚੀਜ਼ ਨਹੀਂ ਬਣੀ ਤੇ ਫਿਰ ਹਰ ਤਰ੍ਹਾਂ ਨਾਲ। ਮੈਂ ਤੁਹਾਨੂੰ ਨਾ ਇੱਕ ਐਗਜ਼ਾਮਪਲ ਦੇ ਰਹੀ ਹਾਂ, ਬੜੇ ਥੋੜ੍ਹੀ ਜਿਹੀ ਧਿਆਨ ਨਾਲ ਸੁਣਿਓ। ਇਹ ਦੁਨੀਆਦਾਰੀ ਜੋ ਹੈ, ਇਹ ਧਰਤੀ ਜੋ ਹੈ, ਇਹ ਸ਼ੁੱਕਰ ਦੀ ਆ, ਇਹ ਰਾਖਸ਼ਾਂ ਦੀ ਆ। ਇੱਥੇ ਇਨਸਾਨ ਵਾਸ ਕਰਦੇ ਆ, ਜਿਹਨੂੰ ਇਨਸਾਨ ਕਹਿੰਦੇ ਆ। ਦੇਵਤੇ ਇੱਥੇ ਨਹੀਂ ਰਹਿ ਸਕਦੇ। ਕਿਸੇ ਨੇ ਪੁੱਛਿਆ ਸੀ, ਚੰਗੇ ਕਰਮ ਕਰਦੇ ਆ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਚੰਗੇ ਕਰਮ ਕਰਦੇ ਆ, ਫਲ ਚੰਗਾ ਨਹੀਂ ਮਿਲਦਾ, ਕਿਉਂਕਿ ਕਿਉਂਕਿ ਬ੍ਰਹਿਸਪਤ ਤਾਂ ਹਵਾ ਆ, ਕੁਦਰਤ ਤਾਂ ਹਵਾ ਰਾਹੀਂ ਤੁਹਾਨੂੰ ਜ਼ਿੰਦਗੀ ਦੇ ਰਹੀ ਆ। ਉਹ ਜਿਊਣੀ ਕਿੱਦਾਂ ਆ, ਉਹ ਕੱਢਣੀ ਕਿੱਦਾਂ ਆ, ਉਹ ਤੁਹਾਡੇ ਹੱਥ 'ਚ ਆ, ਤੁਹਾਡੀ ਸੋਚ ਦੇ ਹੱਥ 'ਚ ਆ। ਪਰ ਕਿਸੇ ਚੀਜ਼ ਦਾ ਮਾਣ ਤੇ ਹੰਕਾਰ ਮੈਨੂੰ ਕਦੇ ਸਮਝ ਨਹੀਂ ਆਇਆ ਕਿ ਜੇ ਕੋਈ ਤੁਹਾਡੇ ਕੋਲ ਕੋਈ ਚੀਜ਼ ਆ ਜਾਂ ਤੁਹਾਡੇ ਕੋਲ ਕੋਈ ਗੁਣ ਹੈ ਜਾਂ ਤੁਹਾਡੇ ਕੋਲ ਕੋਈ ਮੰਨ ਲਓ ਕਿ ਪਰਮਾਤਮਾ ਨੇ ਤੁਹਾਨੂੰ ਇੱਕ ਚੀਜ਼ ਵਿੱਚ ਇੰਟਰਸਟ ਦੇ ਦਿੱਤਾ, ਤੁਸੀਂ ਉਹਦੇ ਵਿੱਚ ਮਹਾਰਤਾ ਹਾਸਲ ਕਰ ਲਈ, ਤਾਂ ਇਹਦੇ ਵਿੱਚ ਤੁਹਾਡੇ ਲਈ ਮਾਣ ਵਾਲੀ ਕਿਹੜੀ ਗੱਲ ਆ? ਇਹ ਤੇ ਤੁਹਾਨੂੰ ਕੁਦਰਤੀ ਤੌਰ ਤੇ ਮਿਲੀ ਹੋਈ ਚੀਜ਼ ਆ। ਅਗਰ ਤੁਹਾਡੇ ਅੰਦਰ 10 ਪਲੱਸ ਪੁਆਇੰਟ ਨੇ, 10 ਨੈਗੇਟਿਵ ਪੁਆਇੰਟ ਨੇ, ਨਾ ਤੇ ਪਲੱਸ ਪੁਆਇੰਟ ਦੇ ਲਈ ਮਾਣ ਕਰਨਾ ਬਣਦਾ ਤੇ ਨਾ ਹੀ ਨੈਗੇਟਿਵ ਪੁਆਇੰਟ ਲਈ ਰੋਣਾ ਤੇ ਆਪਣੇ ਆਪ ਨੂੰ ਕੋਸਣਾ ਬਣਦਾ, ਕਿਉਂਕਿ ਅਸੀਂ ਤੇ ਕਿਸੇ ਤੋਂ ਮੰਗੇ ਨਹੀਂ ਸੀ ਇਹ ਪੁਆਇੰਟ। ਅਸੀਂ ਤੇ ਕਿਹਾ ਨਹੀਂ ਸੀ ਕਿ ਸਾਡੀ ਨੇਚਰ, ਸਾਡਾ ਸੁਭਾਅ, ਸਾਡੀ ਲੁੱਕ, ਸਾਡੀ ਪਰਸਨੈਲਿਟੀ, ਸਾਡਾ ਚਿਹਰਾ ਐਦਾਂ ਦਾ ਹੋਣਾ ਚਾਹੀਦਾ। ਜਦ ਜਿਹੜੀ ਚੀਜ਼ ਕੁਦਰਤ ਨੇ ਸਾਨੂੰ ਨਹੀਂ ਬਖਸ਼ੀ, ਨਹੀਂ ਦਿੱਤੀ, ਉਹ ਅਸੀਂ ਜਿਹੜੀਆਂ ਦੁਨੀਆਦਾਰੀ ਦੀਆਂ ਚੀਜ਼ਾਂ ਨੇ, ਇਹ ਅਸੀਂ ਇੱਥੇ ਆ ਕੇ ਬਣਾਈਆਂ, ਹੈ ਨਾ? ਤੇ ਇਹ ਉਹਦੇ ਤੋਂ ਮੰਗਣ ਦਾ, ਉਹਦੇ ਨਾਲ ਲੜਨ ਦਾ, ਉਹਨੂੰ ਰਿਸ਼ਵਤ ਦੇਣ ਦਾ ਕੋਈ ਫਾਇਦਾ ਨਹੀਂ। ਉਹ ਤੁਸੀਂ ਇੱਥੇ ਆਪਣੇ ਦਿਮਾਗ ਤੋਂ ਚੱਲ ਕੇ ਬਣਾਉਣੀ ਆ, ਜਿੱਦਾਂ ਆਪਾਂ ਕੱਲ੍ਹ ਡਿਸਕਸ਼ਨ ਕੀਤੀ ਸੀ। ਪਰ ਜਿਹੜੀਆਂ ਚੀਜ਼ਾਂ ਉਹਨੇ ਸਾਨੂੰ ਦਿੱਤੀਆਂ, ਉਹ ਇਹ ਆ ਕਿ ਇਹ ਜੋ ਸਾਡੀ ਆਪਣੀ ਲੁੱਕ ਆ, ਸਾਡੀ ਜੋ ਫਕੀਰੀ ਆ, ਅੰਦਰ ਦੀ ਸਮਝ ਆ, ਅੰਦਰ ਦੀ ਸਮਝ ਨੂੰ ਫਕੀਰੀ ਕਹਿੰਦੇ ਆ। ਜਦੋਂ ਤੁਹਾਨੂੰ ਅੰਦਰੋਂ ਇਹ ਚੀਜ਼ਾਂ ਸਮਝਣ ਆਉਣ ਲੱਗ ਗਈਆਂ, ਤਾਂ ਫਿਰ ਅਸੀਂ ਬਿਨਾਂ ਮੰਗੇ ਕਿਸੇ ਨੂੰ ਸਲਾਹ ਵੀ ਦੇਣੀ ਬੰਦ ਕਰ ਦਿੰਦੇ ਹਾਂ। ਬਹੁਤੇ ਲੋਕ ਮੈਂ ਦੇਖੇ ਆ, ਬਹੁਤੇ ਹੀ ਲੋਕ ਦੇਖੇ ਆ ਕਿ ਜਿਹੜੇ ਜਿਹਨੂੰ ਸਲਾਹ ਦਿੰਦੇ ਆ, ਉਹ ਉਹਨਾਂ ਤੋਂ ਅੱਗੇ ਲੰਘ ਜਾਂਦਾ ਔਰ ਜਿਹੜਾ ਸਲਾਹ ਦਿੱਤਾ ਹੁੰਦਾ, ਉਹ ਉੱਥੇ ਹੀ ਖੜ੍ਹਾ ਰਹਿੰਦਾ। ਇਹ ਵੀ ਇੱਕ ਕਿਸਮ ਦੀ ਐਨਰਜੀ ਹੋਈ ਆ, ਇਹਦੇ 'ਚ ਵੀ ਉਹਦਾ ਕੋਈ ਕਸੂਰ ਨਹੀਂ, ਨਾ ਪਲੱਸ ਪੁਆਇੰਟ ਹੈ ਨਾ ਨੈਗੇਟਿਵ ਪੁਆਇੰਟ ਹੈ। ਤੇ ਬਹੁਤੇ ਲੋਕ ਮੈਂ ਇੱਦਾਂ ਦੇ ਵੀ ਦੇਖੇ ਆ, ਜਿੰਨੇ ਜ਼ਿਆਦਾ ਆਪਾਂ ਕਹੀਏ ਕਿ ਰੁੱਖਾ ਬੋਲਦੇ ਆ ਲੋਕ, ਉਹਨਾਂ ਦੇ ਨਾਲ ਜੁੜ ਜੁੜ ਬੈਠਦੇ ਆ। ਤੇ ਕਈ ਵਾਰੀ ਕਈ ਲੋਕ ਇੰਨੇ ਕੁ ਮਿੱਠੇ, ਇੰਨੇ ਕੁ ਚੰਗੇ, ਆਪਣਾ ਕੰਮ ਛੱਡ ਕੇ ਦੂਜੇ ਦਾ ਕਰਨ ਵਾਲੇ, ਤੇ ਸਾਰੀ ਦੁਨੀਆ ਉਹਨਾਂ ਦਾ ਸਿਆਪਾ ਕਰੀ ਜਾਂਦੀ ਹੈ। ਆਲੇ ਦੁਆਲੇ ਦੇ ਰਿਸ਼ਤੇਦਾਰ ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਅਗਲੇ ਨੂੰ ਕੋਈ ਬੁਲਾਉਂਦਾ ਵੀ ਨਹੀਂ। ਨਾਲੇ ਅਗਲਾ ਸਾਰਾ ਦਿਨ ਉਹਨਾਂ ਦੇ ਕੰਮ ਵੀ ਕਰੂ, ਬੈਠੂ ਵੀ, ਤੇ ਫਿਰ ਵੀ ਉਹੀ ਗੱਲ ਕਿ ਬਹੁਤੇ ਲੋਕ ਇਹ ਵੀ ਕਹਿੰਦੇ ਆ ਕਿ ਸਾਡੇ ਜੀ ਗੁਣ ਹੀ ਹੈ ਨਹੀਂ, ਜਿੰਨਾ ਮਰਜ਼ੀ ਕਰ ਲਈਏ। ਪਹਿਲਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜੇ ਤੁਹਾਡੇ 'ਚ ਕੋਈ ਗੁਣ ਆ, ਤਾਂ ਇਹ ਗੁਣ ਤੁਹਾਨੂੰ ਦੁਨੀਆ ਦੱਸੂਗੀ ਵੀ ਤੁਹਾਡੇ 'ਚ ਇਹ ਗੁਣ ਆ, ਕਿ ਤੁਸੀਂ ਇਹ ਚੀਜ਼ ਨੂੰ, ਤੁਹਾਡੇ 'ਚ ਗੁਣ ਹੈ, ਤੁਹਾਡੀ ਇਹ ਨੇਚਰ ਹੈ, ਉਹਨੂੰ ਅਸੈਪਟ ਕਰੋ ਜਿੱਦਾਂ ਦੇ ਅਸੀਂ ਹਾਂ। ਮੈਂ ਨਾ ਇੱਕ ਵੀਡੀਓ ਦੇਖੀ, ਧਰੁਵ ਰਾਠੀ ਹੈ, ਮੈਂ ਉਹਨੂੰ ਕਈ ਵਾਰੀ ਸੁਣਦੀ ਹੁੰਦੀ ਹਾਂ, ਬਹੁਤ ਹੀ ਲੌਜੀਕਲੀ ਚੱਲਦਾ ਉਹ। ਤੇ ਉਹਨੇ ਪਾਈ ਹੋਈ ਕਿ ਫਿਲਮ ਇੰਡਸਟਰੀ 'ਚ ਕਿਸੇ ਨੇ ਚਿਹਰੇ ਦਾ ਆਹ ਕੀਤਾ, ਕਿਸੇ ਨੇ ਆਹ ਕੀਤਾ, ਕਿਸੇ ਨੇ ਆਹ। ਅੱਛਾ, ਕਿੰਨੇ ਦਿਨ? ਮੈਨੂੰ ਮੇਰੇ ਉਦੋਂ ਹੀ ਕੁਐਸਚਨ ਆਇਆ ਦਿਮਾਗ ਵਿੱਚ ਕਿ ਠੀਕ ਆ, it's okay, ਲੋਕੀ ਤੁਹਾਨੂੰ 2 ਸਾਲ ਦੇਖ ਲੈਣਗੇ, 4 ਸਾਲ ਦੇਖ ਲੈਣਗੇ, ਜ਼ਿਆਦਾ ਤੋਂ ਜ਼ਿਆਦਾ 5-10 ਸਾਲ ਦੇਖ ਲੈਣਗੇ, ਤੇ ਉਸ ਤੋਂ ਬਾਅਦ ਕੀ ਕਰੋਗੇ?
ਨਹੀਂ, ਕੀ ਬਦਲ ਕੇ ਕੀ ਕਰ ਲਿਆ, ਕੀ ਉਹ ਹੀ ਪਾ ਲਿਆ, ਹਨਾ? ਤੁਸੀਂ ਇੱਕ ਜਿਨ੍ਹਾਂ ਦਾ ਕੋਈ ਨਾਮ ਸੀ ਉਹ ਕਿੱਥੇ ਨੇ, ਤੇ ਜਿਨ੍ਹਾਂ ਦਾ ਨਾਮ ਹੁਣ ਉਹ ਹੈ ਉਹਨਾਂ ਨੇ ਵੀ ਥੋੜ੍ਹੀ ਦੇਰ ਬਾਅਦ ਉੱਥੇ ਤੇ ਕੋਈ ਨਵੀਂ ਚੀਜ਼। ਇਹ ਇੱਕ ਨਾ ਪੌੜੀ ਦਰ ਪੌੜੀ, ਸਟੈਪ ਬਾਏ ਸਟੈਪ ਇੱਕ ਚੱਕਰ ਆ ਦੁਨੀਆਦਾਰੀ ਦਾ, ਜੋ ਇਹ ਸਮਝਣਾ ਚਾਹੀਦਾ ਇਨਸਾਨ ਨੂੰ ਬਈ ਕਿਉਂ ਜੇ ਕੁਦਰਤ ਨੇ ਕੋਈ ਨਾਮ ਦੇਣਾ ਆ, ਕੁਦਰਤ ਨੇ ਤੁਹਾਨੂੰ ਚਮਕਾਣਾ ਆ, ਤਾਂ ਤੁਹਾਨੂੰ ਚਮਕਾ ਹੀ ਦੇਣਾ। ਉਹ ਕਾਰਨ ਤੇ ਵਜ੍ਹਾ ਵੀ ਵਕਤ ਨੇ ਬਣਾ ਹੀ ਦੇਣੀ ਆ। ਇਹ ਪਰ ਸਾਨੂੰ ਸਮਝ ਆਉਂਦੀ ਕੋਈ ਨਹੀਂ। ਸਾਨੂੰ ਹੁੰਦਾ ਕਿ ਅਸੀਂ ਇਸ ਤਰ੍ਹਾਂ ਕਰ ਲਾਂਗੇ ਤਾਂ ਇਸ ਤਰ੍ਹਾਂ ਹੋ ਜਾਵਾਂਗੇ। ਮੈਂ ਇੱਕ ਗੱਲ ਹੋਰ ਜ਼ਰੂਰ ਕਹੂੰਗੀ ਇਹਦੇ ਨਾਲ ਹੁਣ, ਜ਼ਿਆਦਾ ਦੇਰ ਤੱਕ ਕਿਸੇ ਨੂੰ ਬੇਵਕੂਫ ਵੀ ਨਹੀਂ ਬਣਾਇਆ ਜਾ ਸਕਦਾ, ਇਹ ਗੱਲ ਸੱਚਾਈ ਆ। ਜਦੋਂ ਤੁਸੀਂ ਬਹੁਤ ਹੀ ਲੌਜਿਕ ਤੇ ਤਰਕ ਨਾਲ ਚੱਲਦੇ ਹੋ ਤਾਂ ਤੁਹਾਡੇ ਅੰਦਰ ਕੁਐਸਚਨ ਆਉਂਦੇ ਆ, ਤੇ ਉਹ ਕੁਐਸਚਨ ਦਾ ਹੋਣਾ ਹੀ ਅਸਲ 'ਚ ਤੁਹਾਡੀ ਸਮਝਦਾਰੀ ਆ। ਜਦੋਂ ਤੁਹਾਡੇ ਅੰਦਰ ਕਿਸੇ ਤਰ੍ਹਾਂ ਦੇ ਕੁਐਸਚਨ ਖਤਮ ਹੋ ਗਏ ਤੇ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰਨਾ ਸ਼ੁਰੂ ਕਰ ਦਿੱਤਾ, ਤਾਂ ਤੁਸੀਂ ਅੰਨ੍ਹੇ ਹੋ ਗਏ। ਤੇ ਅੰਨ੍ਹੇ ਨੂੰ ਪਤਾ ਨਹੀਂ ਲੱਗਦਾ, ਉਹਨੂੰ ਸਿਰਫ ਉਂਗਲੀ ਫੜਾ ਕੇ ਕੋਈ ਜਿੱਧਰ ਨੂੰ ਮਰਜ਼ੀ ਲੈ ਜਾਵੇ ਉੱਧਰ ਨੂੰ ਤੁਰ ਪੈਂਦਾ। ਤੇ ਅਸੀਂ ਇੱਦਾਂ ਹੀ ਤੁਰ ਰਹੇ ਹਾਂ। ਜਦੋਂ ਕੋਈ ਇੱਕ ਜਿਹੜੀ ਕਹਿੰਦੇ ਆ ਕਿ ਸਮਝਦਾਰੀ ਵਾਲੀ ਗੱਲ ਇਹ ਹੁੰਦੀ ਆ ਕਿ ਤੁਸੀਂ ਸਮਝੋ, ਅਗਲੇ ਦਾ ਸੁਣੋ, ਤੁਹਾਨੂੰ ਉਸ ਚੀਜ਼ ਨੂੰ ਅਪਣਾ ਕੇ 4 ਦਿਨ, 14 ਦਿਨ, 24 ਦਿਨ, 44 ਦਿਨ, ਜਿੰਨੇ ਦਿਨ ਮਰਜ਼ੀ, ਅਗਰ ਤੁਹਾਨੂੰ ਲੱਗ ਰਿਹਾ ਕਿ ਉਹ ਚੀਜ਼ ਤੁਹਾਡੀ ਕਿ ਕੁਝ ਨਹੀਂ ਹੈ, it's okay, ਕਿਸੇ ਲਈ ਹੋ ਸਕਦੀ ਹੈ, ਸਾਡੇ ਲਈ ਨਹੀਂ ਹੋਈ, ਤੁਹਾਨੂੰ ਬੰਦ ਕਰ ਦਿਓ, ਛੱਡ ਦਿਓ। ਕਿਉਂ ਚਿਪਕੀ ਰੱਖਦੇ ਹਾਂ ਅਸੀਂ, ਕਿਉਂ ਗੁਲਾਮ ਬਣ ਜਾਂਦੇ ਹਾਂ ਅਸੀਂ ਆਪਣੀ ਰੂਟੀਨ ਦੇ? ਰੂਟੀਨ ਆਹ ਕਰਨਾ, ਉਸ ਤੋਂ ਬਾਅਦ ਆਹ ਕਰਨਾ, ਉਸ ਤੋਂ ਬਾਅਦ ਇਹ ਵੀ ਗੁਲਾਮੀ ਆ। ਕਿਉਂ ਕਰਨਾ ਬਈ? ਕਦੇ ਤਾਂ ਆਪਣੇ ਆਪ ਨੂੰ ਟਾਈਮ ਦਿਓ, ਕਦੇ ਤਾਂ ਆਪਣੇ ਆਪ ਨੂੰ ਆਜ਼ਾਦ ਕਰੋ। ਅਸੀਂ ਜੀ ਰੋਜ਼ ਸਵੇਰੇ 4 ਵਜੇ ਉੱਠਦੇ, ਉਹ ਕਦੇ 7 ਵਜੇ ਵੀ ਉੱਠ ਲਓ, ਕੋਈ ਗੱਲ ਨਹੀਂ, ਸੂਰਜ ਨੇ 7 ਵਜੇ ਚੜ੍ਹ ਜਾਣਾ। ਕਦੇ ਕਦੇ ਲੰਬੀ ਨੀਂਦ ਲੈ ਕੇ ਤਾਂ ਦੇਖੋ, ਕਿਉਂ ਸਰੀਰ ਨੂੰ ਕਸ਼ਟ ਦਿੱਤਾ, ਫਿਰ ਕੀ ਹੋ ਗਿਆ? ਰੋਜ਼ ਉੱਠਦੇ ਹੋ, ਉੱਠੋ, ਕਦੇ ਇੱਕ ਦਿਨ ਇਹੋ ਜਿਹਾ ਵੀ ਰੱਖੋ ਕਿ ਅੱਜ ਲੇਟ ਹੀ ਉੱਠਣਾ। ਰੱਬ ਨਹੀਂ ਨੁਕਸਾਨ ਕਰਦਾ, ਰੱਬ ਤੁਹਾਡੇ ਪਰਮਾਤਮਾ ਅੰਦਰ ਆ ਕੇ। ਲੋਕਾਂ ਨੂੰ ਹੁੰਦਾ ਨਾ ਇੰਨੇ ਦੇਰ ਦਾ ਸਾਡੀ ਰੂਟੀਨ ਬਣੀ ਹੋਈ, ਰੂਟੀਨ ਬਣੀ ਆ ਠੀਕ ਆ, ਰੂਟੀਨ ਨਹੀਂ ਹੈ ਅਸਲ 'ਚ ਅਸੀਂ ਆਲੇ ਦੁਆਲੇ ਆਪਣਾ ਇੱਕ ਘੇਰਾ ਬਣਾ ਲਿਆ ਤੇ ਉੱਦਾਂ ਹੀ ਅਸੀਂ ਉਹ ਚੀਜ਼ਾਂ ਕਰਨ ਲੱਗ ਗਏ। ਚਲੋ, ਗੱਲ ਹੋਈ ਸੀ ਫਕੀਰੀ ਦੀ, ਗੱਲ ਹੋਈ ਸੀ ਕਿ ਜਦੋਂ ਸਮਝ ਹੁੰਦੀ ਹੈ ਤਾਂ ਚੁੱਪ ਹੈ, ਤੇ ਜਦੋਂ ਅਮੀਰੀ ਆਉਂਦੀ ਹੈ ਤਾਂ ਉਹ ਫਿਰ ਜਿੱਥੇ ਨਾ ਵੀ ਗੱਲ ਹੋਵੇ ਨਾ, ਉੱਥੇ ਵੀ ਧੱਕੇ ਨਾਲ ਦੂਜਾ ਜਣਾ ਉਹਨੂੰ ਬਾਹਲ ਲੈਂਦਾ ਵੀ ਇਹਨੂੰ ਪੁੱਛੋ, ਇਹਨੂੰ ਬਿਠਾਓ, ਇਹਨੂੰ ਖੜ੍ਹੇ ਕਰੋ, ਕਿਉਂਕਿ ਨਾਮ ਹੋ ਗਿਆ। ਨਹੀਂ ਤਾਂ ਪਾਸਾ ਵੱਟ ਕੇ ਲੰਘ ਜਾਂਦੇ ਆ ਲੋਕ। ਕੀਤਾ ਹੋਇਆ ਮਹਿਸੂਸ, ਪ੍ਰੈਕਟੀਕਲ ਝੇਲਿਆ ਹੋਇਆ, ਐਵੇਂ ਨਹੀਂ ਗੱਲ ਕਰਦੇ ਆਪਾਂ, ਠੀਕ।
ਚਲੋ, 10 ਜਨਵਰੀ 2026, ਦਿਨ ਸ਼ਨੀਵਾਰ ਦਾ ਹੈ ਜੀ ਅੱਜ, ਸੱਤਵੀਂ ਤਿਥੀ ਹੈ ਅੱਜ, ਠੀਕ ਆ। ਔਰ ਹਸਤ ਨਕਸ਼ਤਰ ਸ਼ਾਮ ਨੂੰ 3:40 ਤੱਕ ਚੱਲ ਰਿਹਾ ਤੇ ਅਤਿਗੰਡ ਯੋਗ ਰਹੇਗਾ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਅੱਜ ਸ਼ਨੀਵਾਰ ਵਾਲੇ ਦਿਨ ਜੋ ਚੰਦਰਮਾ ਆ ਕੰਨਿਆ ਰਾਸ਼ੀ ਵਿੱਚ ਹੀ ਬਣਿਆ ਰਹੇਗਾ ਕੱਲ ਸਵੇਰ ਤੱਕ, ਤੇ ਸ਼ੁੱਕਰ ਉੱਤਰਾ ਫਾਲਗੁਨੀ ਨਕਸ਼ਤਰ 'ਚ, ਉੱਤਰਾ ਸਾੜਾ ਨਕਸ਼ਤਰ 'ਚ ਜਾਏਗਾ ਦੁਪਹਿਰ ਨੂੰ 12:21 ਤੇ, ਠੀਕ ਆ। ਸ਼ਨੀਵਾਰ ਵਾਲੇ ਦਿਨ ਜੇ ਰਾਹੂ ਕਾਲ ਦੀ ਗੱਲ ਕਰੀਏ ਆਪਾਂ, ਤਾਂ ਅੱਜ ਰਾਹੂ ਕਾਲ ਦਾ ਟਾਈਮ ਰਹੇਗਾ ਤਕਰੀਬਨ 9 ਵਜੇ ਤੋਂ ਲੈ ਕੇ 10:30 ਵਜੇ ਤੱਕ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਕੋਈ ਨਵਾਂ ਕੰਮ ਕਰਨਾ ਹੋਵੇ ਤਾਂ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਹੈ। ਓਕੇ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਅੱਜ ਛੇਵੇਂ ਕੱਲ ਤੱਕ ਚੰਦਰਮਾ ਰਹੇਗਾ। ਕੱਲ ਤੋਂ ਬਾਅਦ ਸਮਾਂ ਧਨ ਲਈ ਚੰਗਾ ਹੋ ਜਾਏਗਾ, ਪਰ ਅੱਜ ਥੋੜਾ ਜਿਹਾ ਜੋ ਸੂਰਜ ਚੰਦਰਮਾ ਆ, ਇਹ ਹਸਤ ਚੰਦਰ ਦੇ ਨਕਸ਼ਤਰ 'ਚ ਆ, ਜੋ ਸੁੱਖ ਸਥਾਨ ਦਾ ਮਾਲਕ ਹੈ। ਕੁਝ ਕੁ ਗੱਲਾਂ, ਕੁਝ ਕੁ ਪਰੇਸ਼ਾਨੀਆਂ, ਕੁਝ ਕੁ ਚੀਜ਼ਾਂ ਜੋ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ, ਤਾਂ ਆਪਣੇ ਅੰਦਰ ਉਸ ਦਾ ਗੁਬਾਰ ਵੀ ਨਾ ਬਣਨ ਦਿਓ। ਲਿਖ ਲਓ, ਚੰਗਾ ਹੋ ਜਾਏਗਾ। ਪੜ੍ਹ ਲਓ, ਉਸ ਤੋਂ ਬਾਅਦ ਚੰਗਾ ਹੋ ਜਾਏਗਾ। ਸਮਝ ਲਓ ਤਾਂ ਚੰਗਾ ਹੋ ਜਾਏਗਾ। ਮੈਡੀਟੇਸ਼ਨ ਕਰ ਲਓ, ਉਸ ਤੋਂ ਵੀ ਜ਼ਿਆਦਾ ਚੰਗਾ ਹੋ ਜਾਏਗਾ। ਕਾਲਾ ਨੀਲਾ ਰੰਗ ਪਾਉਣਾ ਨਹੀਂ ਅੱਜ, ਰੈੱਡ ਪਿੰਕ ਕਲਰ ਤੁਹਾਡਾ ਸ਼ੁਭ ਰਹੇਗਾ। ਛੋਟੀਆਂ ਛੋਟੀਆਂ ਆਟੇ ਦੀਆਂ ਗੋਲੀਆਂ ਬਣਾਓ, ਮੱਛੀਆਂ ਨੂੰ ਪਾ ਕੇ ਔਰ ਰਿਲੈਕਸ ਮਿਲੇਗੀ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਜੋ ਚੰਦਰ ਦਾ ਨਕਸ਼ਤਰ ਹੈ, ਠੀਕ ਠਾਕ ਹੈ। ਸਿਹਤ ਦਾ ਧਿਆਨ ਰੱਖੋ, ਨਜ਼ਲਾ ਜ਼ੁਕਾਮ ਤੰਗ ਕਰ ਸਕਦਾ। ਪੈਸੇ ਦੀ ਬਰਬਾਦੀ ਕਰਨਾ ਚੰਗੀ ਗੱਲ ਨਹੀਂ ਹੈ, ਜਿੱਥੇ ਜ਼ਰੂਰਤ ਨਹੀਂ ਹੈ ਉੱਥੇ ਜ਼ਿਆਦਾ ਖਰਚਾ ਨਹੀਂ ਕਰਨਾ ਚਾਹੀਦਾ ਤੇ ਸਫ਼ਰ ਵੀ ਧਿਆਨ ਨਾਲ ਕਰਨਾ ਚਾਹੀਦਾ, ਸਿਹਤ ਦਾ ਧਿਆਨ ਰੱਖਣਾ ਚਾਹੀਦਾ। ਤੇ ਥੋੜਾ ਜਿਹੀ ਪਰੇਸ਼ਾਨੀ ਥੋੜੀ ਕੰਮ ਕਾਰ ਨੂੰ ਲੈ ਕੇ, ਥੋੜੇ ਹੱਥੋਂ ਕੰਮ ਬਣਦੇ ਬਣਦੇ ਨਿਕਲ ਰਹੇ ਆ, ਹਨਾ, ਉਹਦੇ ਕਰਕੇ ਥੋੜੀ ਜਿਹੀ ਦਿਮਾਗੀ ਟੈਨਸ਼ਨ ਵਧੀ ਹੋਈ ਆ। ਤਾਂ ਇਸ ਕਰਕੇ ਤੁਸੀਂ ਅੱਜ ਹਰਾ ਰੰਗ ਪਾਉਣਾ ਆ ਤੇ ਪੰਛੀਆਂ ਨੂੰ ਹਰੀ ਮੂੰਗੀ ਪਾ ਦੇਣੀ ਆ। ਛੱਤ ਤੇ ਨਹੀਂ ਪਾਉਣੀ, ਬਾਹਰ ਕਿਤੇ ਵੀ ਪਾਓ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਜੋ ਸੂਰਜ, ਬੁੱਧ, ਸ਼ੁੱਕਰ, ਮੰਗਲ ਚੌਥੇ ਸਥਾਨ ਤੇ ਚੰਦਰ ਅੱਜ, ਸੌਰੀ, ਸੱਤਵੇਂ ਸਥਾਨ ਤੇ ਚੰਦਰ ਅੱਜ ਚੌਥੇ ਸਥਾਨ 'ਚ ਰਹੇਗਾ। ਗ੍ਰਹਿਾਂ ਦੇ ਮੁਤਾਬਕ ਮਿਥੁਨ ਕਿਉਂਕਿ ਬੁੱਧ ਮਾਲਕ ਹੈ, ਤਾਂ ਔਲਾਦ ਨਾਲ ਥੋੜਾ ਜਿਹਾ ਸੰਬੰਧਾਂ 'ਚ ਸੁਧਾਰ ਲਈ ਯਤਨ ਕਰੋ। ਥੋੜੀ ਦੇਰ ਆਪਣੇ ਮਾਤਾ ਪਿਤਾ ਕੋਲ ਵੀ ਬੈਠੋ ਤੇ ਬੱਚਿਆਂ ਕੋਲ ਵੀ ਟਾਈਮ ਸਪੈਂਡ ਕਰੋ। ਮੋਬਾਈਲ ਤੋਂ ਥੋੜੀ ਜਿਹੀ ਦੂਰੀ ਬਣਾ ਲਓ, ਕੁਝ ਨਹੀਂ ਨਿਕਲਣਾ ਇਹਦੇ ਚੋਂ, ਐਵੇਂ ਹੀ ਅੱਖਾਂ ਤੇ ਦਿਮਾਗ ਖਰਾਬ ਕੀਤਾ ਆ। ਚੰਦਰ ਦਾ ਨਕਸ਼ਤਰ ਧਨ, ਬਿਜ਼ਨਸ, ਵਪਾਰ, ਕੰਮਕਾਰ ਲਈ ਚੰਗਾ ਆ। ਤੇ ਚੱਲਦੇ ਪਾਣੀ 'ਚ ਚਾਰ ਪਤਾਸੇ ਜਲ ਪ੍ਰਵਾਹ ਕਰ ਦਿਓ ਅਗਰ ਕਿਤੇ ਜਾ ਰਹੇ ਹੋ ਤਾਂ। ਗ੍ਰੇ ਕਲਰ ਤੁਹਾਡਾ ਅੱਜ ਸ਼ੁਭ ਰਹੇਗਾ। ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਚਲੋ ਵਿਰੋਧੀ ਤਾਂ ਦਬੇ ਹੋਏ ਆ, ਪ੍ਰਾਪਰਟੀ ਵੀ ਲਈ ਚੰਗਾ, ਘਰ 'ਚ ਕੰਸਟਰਕਸ਼ਨ ਦਾ ਕੰਮ ਕਰਾਉਣਾ ਉਹਦੇ ਲਈ ਵੀ ਸਮਾਂ ਚੰਗਾ ਚੱਲ ਰਿਹਾ, ਕੋਈ ਰੁਕਾਵਟ ਵਾਲੀ ਗੱਲਬਾਤ ਹੈ ਨਹੀਂ ਹੈ। ਛੱਤ ਜ਼ਰੂਰ ਘਰ ਦੀ ਸਾਫ਼ ਰੱਖਣੀ ਹੈ ਤੇ ਕੁੱਤੇ ਨੂੰ ਰੋਟੀ ਅੱਜ ਤੁਸੀਂ ਜ਼ਰੂਰ ਪਾ ਦੇਣੀ ਹੈ। ਚੰਦਰ ਦਾ ਨਕਸ਼ਤਰ ਹੈ ਤੇ ਨੀਲਾ ਰੰਗ ਤੇ ਅੱਜ ਬਿਲਕੁਲ ਵੀ ਨਾ ਪਾਓ, ਜੋ ਰਾਹੂ ਦਾ ਕਾਰਕ ਮੰਨਿਆ ਜਾਂਦਾ ਹੈ। ਤੇ ਮਿੱਠਾ ਮੂੰਹ ਨੂੰ ਲਾ ਕੇ ਪਾਣੀ ਪੀ ਕੇ ਕੀਤੀ ਗਈ ਹਰ ਕੰਮ ਦੀ ਸ਼ੁਰੂਆਤ ਸ਼ੁਭ ਫਲ ਦੇਵੇਗੀ। ਗਲੇ ਦੀ ਕੋਈ ਪ੍ਰੋਬਲਮ ਹੈ ਤਾਂ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰ ਸਕਦੇ ਹੋ। ਲਿਓ ਯਾਨੀ ਸਿੰਘ ਰਾਸ਼ੀ, ਔਰੇਂਜ ਕਲਰ ਸਿੰਘ ਰਾਸ਼ੀ ਵਾਲਿਆਂ ਦਾ ਅੱਜ ਲੱਕੀ ਰਹੇਗਾ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਚੰਦਰ ਦਾ ਨਕਸ਼ਤਰ ਥੋੜੀ ਜਿਹੀ ਮਾਨਸਿਕ ਕਲਪਾਹਟ ਦੇ ਸਕਦਾ ਤੁਹਾਨੂੰ, ਤੇ ਨਾਲ ਜੋ ਦੇਖਿਆ ਜਾਵੇ ਤਾਂ ਚੰਦਰਮਾ ਤੁਹਾਡੇ 12ਵੇਂ ਖਾਨੇ ਦਾ ਮਾਲਕ ਹੋਣ ਕਰਕੇ ਅਚਾਨਕ ਪਏ ਖਰਚੇ ਵੀ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰਨਗੇ ਤੇ ਮਨ ਨੂੰ ਥੋੜਾ ਆਪਾਂ ਕਹਿ ਸਕਦੇ ਹਾਂ ਕਿ ਕੀ ਕਰੀਏ ਤੇ ਕੀ ਨਾ ਕਰੀਏ, ਇਦਾਂ ਦੀ ਸਿਚੁਏਸ਼ਨ ਜਾਂ ਕਰਜ਼ੇ ਨੂੰ ਲੈ ਕੇ ਥੋੜੀ ਪਰੇਸ਼ਾਨੀ ਵੀ ਰਹਿ ਸਕਦੀ ਆ। ਤਾਂ ਚੰਦਰ ਨੂੰ ਸ਼ੁਭ ਕਰਨ ਦੇ ਲਈ ਦੁੱਧ ਮੱਥੇ ਤੇ ਲਾਉਣਾ, ਪਾਣੀ 'ਚ ਦੁੱਧ ਪਾ ਕੇ ਨਹਾਉਣਾ ਤੇ ਨਾਲ ਸ਼ਨੀਵਾਰ ਦਾ ਦਿਨ ਹੈ ਅੱਜ, ਤੁਸੀਂ ਥੋੜੇ ਜਿਹੇ ਚੌਲ ਚੱਲਦੇ ਪਾਣੀ 'ਚ ਜਲ ਪ੍ਰਵਾਹ ਕਰ ਆਓ, ਰਿਲੈਕਸ ਮਿਲੇਗੀ। ਲਈ ਵਰਗੋ ਜਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ, ਚੰਦਰ ਦਾ ਨਕਸ਼ਤਰ ਠੀਕ ਹੈ, ਮਾਤਾ ਦੀ ਸਿਹਤ ਨੂੰ ਲੈ ਕੇ, ਥੋੜਾ ਮੌਸਮ ਨੂੰ ਲੈ ਕੇ ਥੋੜੀ ਬਹੁਤੀ ਜੀ ਪਰੇਸ਼ਾਨੀ ਥੋੜੀ ਹਾਵੀ ਜੀ ਰਹੇਗੀ, ਹੈ ਨਾ। ਤੇ ਨਾਲ ਆਪਾਂ ਦੇਖਿਆ ਜਾਵੇ ਤਾਂ ਚੰਦਰ ਇਨਕਮ ਦਾ ਮਾਲਕ ਹੈ, ਤਾਂ ਇਨਕਮ ਲਈ ਸਿਤਾਰੇ ਚੰਗੇ ਆ, ਪੈਸੇ ਦੇਣੇ ਵੀ ਪੈ ਸਕਦੇ ਆ। ਘਰ ਵਿੱਚ ਛੋਟੇ-ਮੋਟੇ ਕੰਮਾਂ ਲਈ ਤੁਸੀਂ ਵੀ ਭੱਜ ਨੱਠ ਕਰ ਰਹੇ ਹੋ, ਘਰ 'ਚ ਨਵੀਂ ਕੋਈ ਚੀਜ਼ ਖਰੀਦਣ ਲਈ, ਲਗਜ਼ਰੀ ਚੀਜ਼ ਖਰੀਦਣ ਲਈ ਵੀ ਸਿਤਾਰੇ ਤੁਹਾਡੇ ਚੰਗੇ ਆ। ਘਰ 'ਚ ਕੁਛ ਨਾ ਕੁਛ ਕੰਮ ਜ਼ਰੂਰ ਹੋਣਗੇ, ਵਧੀਆ ਗ੍ਰਹਿ ਚੱਲਦੇ ਪਏ ਆ ਤੁਹਾਡੇ। ਗਾਂ ਨੂੰ ਰੋਟੀ ਪਾਓ ਤੇ ਚੰਦਰ ਵੀ ਸ਼ੁਭ ਤੇ ਸ਼ੁੱਕਰ ਵੀ ਸ਼ੁਭ ਹੋ ਜਾਏਗਾ, ਠੀਕ। ਤੇ ਬੁੱਧ ਨੂੰ ਸ਼ੁਭ ਕਰਨ ਦੇ ਲਈ ਅੱਜ ਤੁਸੀਂ ਫਰੋਜ਼ੀ ਕਲਰ ਪਾ ਸਕਦੇ ਹੋ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਲਈ ਅੱਜ ਅੱਛੇ ਲੋਕਾਂ ਨਾਲ ਸੰਬੰਧਾਂ ਦਾ ਫਾਇਦਾ ਹੋ ਜਾਏਗਾ। ਚੰਦਰਮਾ 10ਵੇਂ ਖਾਨੇ ਦਾ ਮਾਲਕ ਹੈ, ਪਰ ਥੋੜਾ ਵਾਹਨ ਧਿਆਨ ਨਾਲ ਚਲਾਓ ਤਾਂ ਕੀ ਹੋ ਸਕਦਾ ਇਹਦੇ ਲਈ ਤਕਰੀਬਨ ਚਲਾਨ ਵਗੈਰਾ ਨਾ ਕੱਟਿਆ ਜਾਵੇ ਕਿਤੇ। ਆਪਣਾ ਪੇਪਰ ਵਰਕ ਵੀ ਥੋੜਾ ਜਿਹਾ ਸਹੀ ਰੱਖੋ, ਕਨਫਿਊਜ਼ ਨਾ ਹੋਵੋ ਕਿਸੇ ਤਰ੍ਹਾਂ ਦੇ ਡਿਸੀਜਨ ਲੈਣ ਵਿੱਚ ਥੋੜੀ ਪ੍ਰੋਬਲਮ ਆ ਰਹੀ ਆ ਤਾਂ ਥੋੜਾ ਟਾਈਮ ਲੈ ਕੇ ਆਪਣੇ ਭਾਈ ਭੈਣ ਦੀ ਸਲਾਹ ਲੈ ਕੇ ਚੱਲਣ ਤੇ ਸਮਝੋ ਰਿਲੈਕਸ ਵੀ ਮਿਲੇਗੀ ਤੇ ਨਾਲ ਡਿਸੀਜਨ ਵੀ ਸਹੀ ਲਿਆ ਜਾਏਗਾ, ਠੀਕ। ਸ਼ੁਭ ਰੰਗ ਅੱਜ ਜਾਮਨੀ ਰਹੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦਾ ਬਰਾਊਨ ਕਲਰ ਅੱਜ ਸ਼ੁਭ ਰਹਿਣ ਵਾਲਾ ਆ। ਚੰਦਰ ਇਨਕਮ ਸਥਾਨ 'ਚ ਔਰ ਚੰਦਰ ਦਾ ਹੀ ਨਕਸ਼ਤਰ ਹੈ ਜੋ ਕਿਸਮਤ ਦਾ ਮਾਲਕ ਹੈ। ਦਿਨ ਅੱਛਾ ਜਾਏਗਾ, ਬਿਜ਼ੀ ਰਹੋਗੇ ਔਰ ਟਾਈਮ ਸਪੈਂਡ ਹੋਏਗਾ ਪਰਿਵਾਰ ਨਾਲ, ਪਰਿਵਾਰ 'ਚ ਬੈਠ ਕੇ ਚੰਗਾ ਵਧੀਆ ਆਪਣੇ ਆਪ ਨੂੰ ਵਧੀਆ ਮਹਿਸੂਸ ਕਰੋਗੇ ਤੁਸੀਂ। ਕੋਈ ਮੂਵੀ ਦੇਖਣ ਦਾ ਮਨ ਬਣ ਰਿਹਾ, ਘੁੰਮਣ ਫਿਰਨ ਦਾ ਮਨ ਬਣ ਰਿਹਾ, ਕਿਤੇ ਮਾਲ ਜਾਣ ਦਾ, ਕਿਤੇ ਸ਼ਾਪਿੰਗ ਕਰਨ ਦਾ, ਤਾਂ ਵੀ ਤੁਹਾਡਾ ਵਕਤ ਬਿਲਕੁਲ ਅੱਛਾ ਚੱਲ ਰਿਹਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਤੇ ਮੰਗਲ ਹੈ ਵੀ ਸ਼ੁਭ ਸੂਰਜ ਬੁੱਧ ਤੇ ਚੰਦਰ ਨਾਲ, ਤੇ ਚੰਦਰ ਦਾ ਨਕਸ਼ਤਰ ਵੀ ਮਿੱਤਰ ਹੈ, ਤੇ ਕੋਈ ਉਪਾਅ ਕਰਨ ਦੀ ਵੀ ਜ਼ਿਆਦਾ ਲੋੜ ਨਹੀਂ ਹੈ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਨੂੰ ਥੋੜੀ ਬਹਿਸਬਾਜ਼ੀ ਕਰਨ ਤੋਂ ਬਚਣਾ ਚਾਹੀਦਾ ਹੈ ਆਪਣੇ ਪਰਿਵਾਰ ਨਾਲ, ਬਜ਼ੁਰਗਾਂ ਨਾਲ, ਹਨਾ। ਭਾਵੇਂ ਕਿ ਚੰਦਰਮਾ 10ਵੇਂ ਸਥਾਨ 'ਚ ਹੈ, ਪਰ ਫਿਰ ਵੀ ਜੋ ਨਕਸ਼ਤਰ ਹੈ ਚੰਦਰ ਤੁਹਾਡੇ 8ਵੇਂ ਖਾਨੇ ਦਾ ਮਾਲਕ ਹੋਣ ਕਰਕੇ ਕਹਿ ਸਕਦੇ ਹਾਂ ਆਪਾਂ ਕਿ ਕਈ ਵਾਰੀ ਡਾਵਾਂਡੋਲ ਸਥਿਤੀਆਂ ਦਿਨ ਵਿੱਚ ਮਹਿਸੂਸ ਹੋ ਸਕਦੀਆਂ ਨੇ। ਕਦੀ ਡਾਊਨ ਜਾ ਰਿਹਾ, ਕਦੀ ਅਪ ਜਾ ਰਿਹਾ, ਕਦੀ ਸੋਚ ਕਿੱਦਾਂ ਦੀ ਹੋ ਰਹੀ ਹੈ, ਕਦੀ ਮਨ ਥੋੜਾ ਘਬਰਾਹਟ ਜਿਹੀ ਹੋ ਰਹੀ ਹੈ, ਹਨਾ ਇੱਦਾਂ। ਤਾਂ ਚਲੋ ਸਿਹਤ ਦਾ ਤਾਂ ਧਿਆਨ ਰੱਖਣਾ ਹੀ ਹੈ, ਨਾਲ ਤੁਸੀਂ ਨਸ਼ੇ ਤੋਂ ਜ਼ਰੂਰ ਦੂਰੀ ਬਣਾ ਕੇ ਰੱਖਣੀ ਹੈ। ਗੁੜ ਦਾ ਸੇਵਨ ਕਰਨਾ ਨਹੀਂ ਹੈ, ਪਰ ਗੁੜ ਤੁਸੀਂ ਗਾਂ ਨੂੰ ਜ਼ਰੂਰ ਖਿਲਾ ਸਕਦੇ ਹੋ। ਚੰਦਰ ਸ਼ੁਭ ਫਲ ਦਵੇ ਤਾਂ ਮਾਂ ਨਾਲ ਬਹਿਸਬਾਜ਼ੀ ਕਰਨ ਤੋਂ ਬਚੋ ਤੇ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਹੁਣ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਸਿਤਾਰਿਆਂ ਦੇ ਮੁਤਾਬਕ ਤਕਰੀਬਨ ਕਰੀਮ ਕਲਰ ਤੁਹਾਡਾ ਅੱਜ ਸ਼ੁਭ ਰਹਿਣ ਵਾਲਾ ਆ ਔਰ ਸਿਤਾਰੇ ਤੁਹਾਡੇ ਚੰਗੇ ਚੱਲਦੇ ਪਏ ਆ। ਚੰਦਰ ਸੱਤਵੇਂ ਖਾਨੇ ਦਾ ਮਾਲਕ ਹੈ। ਜੀਵਨ ਸਾਥੀ ਦੇ ਕੰਮਕਾਰ ਦੀ ਪਰੇਸ਼ਾਨੀ ਰਹਿ ਸਕਦੀ ਆ। ਘਰੇਲੂ ਕੰਮ ਕਰਨ ਵਾਲਿਆਂ ਨੂੰ ਬੁਟੀਕ ਦਾ ਜਾਂ ਕਹਿ ਦਈਏ ਆਪਾਂ ਕਿ ਬਿਊਟੀਸ਼ਨ ਦਾ ਕੰਮ ਕਰਨ ਵਾਲਿਆਂ ਲਈ ਬਿਲਕੁਲ ਚੰਗਾ ਫਾਇਦਾ। ਵਿਦੇਸ਼ ਤੋਂ ਕੋਈ ਚੰਗੀ ਖਬਰ ਜਾਂ ਕੰਮਕਾਰ ਚੇਂਜ ਕਰਨਾ ਤਾਂ ਜਦੋਂ ਪਹਿਲਾ ਕੰਮ ਹੱਥ ਆ ਜਾਵੇ ਤਾਂ ਜ਼ਰੂਰ ਤੁਸੀਂ ਚੇਂਜ ਕਰ ਸਕਦੇ ਹੋ, ਤੁਹਾਡੇ ਲਈ ਵਧੀਆ ਰਹੇਗਾ। ਕੋਈ ਜ਼ਿਆਦਾ ਤੁਹਾਨੂੰ ਵੀ ਉਪਾਅ ਕਰਨ ਦੀ ਜ਼ਰੂਰਤ ਨਹੀਂ, ਬਸ ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰਨਾ, ਮਨ ਦੇ ਬਜਾਏ ਦਿਮਾਗ ਤੋਂ ਚੱਲਣਾ, ਇਨਵੈਸਟਮੈਂਟ ਜ਼ਿਆਦਾ ਨਹੀਂ ਕਰਨੀ। ਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਲਈ ਲਾਈਟ ਜਿਹਾ ਸਕਾਈ ਬਲੂ ਕਲਰ ਤੁਹਾਡਾ ਸ਼ੁਭ ਰਹੇਗਾ। ਸਿਤਾਰੇ ਤੁਹਾਡੇ ਅੱਜ ਦੇ ਦਿਨ ਤਕਰੀਬਨ ਤਕਰੀਬਨ ਸਮੇਂ ਨੂੰ ਆਰਾਮ ਨਾਲ ਕੱਢਣ ਵਾਲੇ ਆ। ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਉਲਝੇਵਾਂ, ਪੁਲਿਸ ਚੱਕਰ ਚੰਦਰ 8ਵੇਂ ਸਥਾਨ 'ਚ ਹੋਣ ਕਰਕੇ ਪੈ ਸਕਦਾ ਆ। ਕਿਸੇ ਦੀ ਜ਼ਮਾਨਤ ਖਮਾਨਤ ਵਿੱਚ ਬਿਲਕੁਲ ਨਹੀਂ ਪੈਣਾ, ਠੀਕ। ਮਾਨਸਿਕ ਤੌਰ ਤੇ ਥੋੜੀ ਜਿਹੀ ਪਰੇਸ਼ਾਨੀ ਵਾਲਾ ਦਿਨ ਜਾਏਗਾ, ਬੱਚਿਆਂ ਨੂੰ ਲੈ ਕੇ, ਬੱਚਿਆਂ ਦੇ ਕੰਮਕਾਰ ਨੂੰ ਲੈ ਕੇ, ਡਿਸਿਪਲਨ ਨੂੰ ਲੈ ਕੇ, ਘਰ ਵਿੱਚ ਤੁਹਾਡੇ ਅਨੁਸਾਰ ਤਰਕੀਬ ਨਾਲ ਕੰਮ ਨਹੀਂ ਹੋ ਰਹੇ, ਇਸ ਤਰ੍ਹਾਂ ਥੋੜੀ ਜਿਹੀ ਖੱਜਲ ਖੁਆਰੀ ਰਹਿ ਸਕਦੀ ਹੈ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਾ ਹੋਵੇ ਇਸ ਦੇ ਲਈ ਤੁਸੀਂ ਇੱਕ ਤਾਂ ਰਾਹੂ ਨੂੰ ਸ਼ਾਂਤ ਕਰਨਾ, ਅੱਜ ਸ਼ਨੀਵਾਰ ਦਾ ਦਿਨ ਹੈ, ਹੋ ਸਕੇ ਤਾਂ ਘਰ 'ਚ ਕੱਚੀ ਲੱਸੀ ਦਾ ਛਿੱਟਾ ਤੇ ਨਾਲ ਇੱਕ ਨਾਰੀਅਲ ਲੈ ਕੇ ਜਲ ਪ੍ਰਵਾਹ ਕਰ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਲਈ ਅੱਜ ਤਕਰੀਬਨ ਪੀਚ ਕਲਰ ਲੱਕੀ ਰਹੇਗਾ। ਸਿਤਾਰਿਆਂ ਦੇ ਮੁਤਾਬਕ ਨਜ਼ਰਾਂ ਤੋਂ ਬਚਣਾ ਆ। ਸ਼ਨੀ ਦੀ ਚੰਦਰ ਤੇ ਦ੍ਰਿਸ਼ਟੀ ਪੈ ਰਹੀ ਹੈ। ਸ਼ਨੀ ਹਨੇਰਾ ਤੇ ਚੰਦਰ ਮਨ ਦਾ ਚਾਨਣ। ਆਪਣੇ ਆਪ ਨੂੰ ਮੈਡੀਟੇਸ਼ਨ ਕਰਕੇ ਤੁਸੀਂ ਹਰ ਤਰ੍ਹਾਂ ਦੀ ਮੁਸੀਬਤ ਹੋਵੇ, ਕੋਈ ਪਰੇਸ਼ਾਨੀ ਹੋਵੇ, ਕੋਈ ਗੱਲਬਾਤ ਹੋਵੇ, ਕੋਈ ਪ੍ਰੇਮ ਸੰਬੰਧਾਂ 'ਚ ਉਲਝੇਵਾਂ ਹੋਵੇ, ਕੋਈ ਪੜ੍ਹਾਈ ਦਾ ਬਰਡਨ ਹੋਵੇ, ਉਹਦੇ 'ਚੋਂ ਨਿਕਲ ਸਕਦੇ ਹੋ, ਕਿਉਂਕਿ ਬ੍ਰਹਿਸਪਤ ਤੁਹਾਡਾ ਬਹੁਤ ਹੀ ਸ਼ੁਭ ਚੱਲ ਰਿਹਾ ਆ ਔਰ ਕਿਉਂਕਿ ਤੁਹਾਡੀ ਰਾਸ਼ੀ ਤੋਂ ਚੌਥੇ ਸਥਾਨ ਵਿੱਚ ਆ, ਤਾਂ ਇਸ ਲਈ ਤੁਸੀਂ ਕੇਸਰ ਮੱਥੇ ਤੇ ਲਾਉਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ ਤੁਹਾਡਾ। ਤੇ ਰਸੋਈ 'ਚ ਬੈਠ ਕੇ ਖਾਣਾ ਖਾਣ ਨਾਲ ਸਮਝੋ ਰਾਹੂ ਦਾ ਵੀ ਸ਼ੁਭ ਫਲ ਮਿਲ ਜਾਏਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਦੱਸਿਆ ਕਿ ਗ੍ਰਹਿਾਂ ਨੂੰ ਕਿੱਦਾਂ ਸਹੀ ਕਰ ਸਕਦੇ ਹਾਂ। ਸਿਤਾਰਿਆਂ ਅਨੁਸਾਰ ਸਮਝ ਕੇ ਚੱਲ ਕੇ ਹੀ ਅਸੀਂ ਆਪਣੇ ਆਪ ਲਈ ਵੀ ਤੇ ਸਿਤਾਰਿਆਂ ਮੁਤਾਬਕ ਹੀ ਤਕਰੀਬਨ ਐਨਰਜੀ ਨੂੰ ਅੱਛਾ ਕਰਕੇ ਦਿਨ ਨੂੰ ਹੋਰ ਅੱਛਾ ਬਣਾ ਸਕਦੇ ਹਾਂ। ਵਾਸਤੂ ਟਿਪ ਦੇ ਵਿੱਚ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ ਕਿ ਕਿੱਦਾਂ ਆਪਾਂ ਘਰ ਦਾ ਛੋਟੀਆਂ ਵਸਤੂਆਂ ਨੂੰ ਸਹੀ ਕਰਕੇ। ਅੱਜ ਕੱਲ੍ਹ ਇੱਕ ਬੜਾ ਹੀ ਚੱਲਿਆ ਹੋਇਆ ਕਿ ਘਰ ਦੀ ਐਨਰਜੀ ਚੈੱਕ ਕਰਾਉਣੀ ਆ, ਘਰ ਦੀ ਐਨਰਜੀ ਖਰਾਬ ਹੋ ਜਾਂਦੀ ਆ। ਜਦੋਂ ਨਾ ਘਰ ਦੇ ਵਿੱਚ ਤੁਸੀਂ ਘਰ 'ਚ ਧੁੱਪ ਨਾ ਆਵੇ, ਹੈ ਨਾ, ਘਰ 'ਚ ਮਤਲਬ ਕਿ ਉਦਾਸੀ ਹੋਵੇ, ਹੈ ਨਾ, ਤੇ ਨਾਲ ਆਪਾਂ ਦੇਖੀਏ ਕਿ ਹਵਾ ਜਾਂ ਧੁੱਪ ਦੀ ਕ੍ਰੋਸਿੰਗ ਨਾ ਹੋ ਰਹੀ ਹੋਵੇ, ਤਾਂ ਉੱਥੇ ਐਨਰਜੀ ਆਪਣੇ ਆਪ ਹੀ ਹੌਲੀ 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 ਨੈਗੇਟਿਵ ਹੋ ਜਾਂਦੀ ਆ। ਇਸੇ ਕਰਕੇ ਕਿਹਾ ਗਿਆ ਆ ਕਿ ਘਰ ਮਕਾਨ ਕਿਸੇ ਵੀ ਫੇਸ ਦਾ ਹੋਵੇ, ਪਰ ਅੰਦਰ ਧੁੱਪ ਦਾ ਆਉਣਾ, ਹਵਾ ਦਾ ਕ੍ਰੋਸ ਹੋਣਾ, ਮਤਲਬ ਕਿ ਵਿੰਡੋ ਵਗੈਰਾ ਜ਼ਰੂਰ ਰੱਖਣੀਆਂ ਚਾਹੀਦੀਆਂ ਹਰ ਕਮਰੇ ਵਿੱਚ, ਤਾਂ ਕਿ ਉਹ ਕ੍ਰੋਸਿੰਗ ਹਵਾ ਤੇ ਦਿਨ ਦੇ ਟਾਈਮ ਤੇ ਪਰਦੇ ਪਰੇ ਕਰਕੇ ਹਵਾ ਦੀ ਕ੍ਰੋਸਿੰਗ ਕਰਨੀ ਚਾਹੀਦੀ ਹੈ। ਪਰ ਕੁਝ ਲੋਕ ਅੱਜ ਕੱਲ੍ਹ ਕੋਈ ਐਨਰਜੀ ਚੈੱਕ ਕਰਕੇ ਤਾਂ ਉਹਦੇ ਵਿੱਚ ਤਕਰੀਬਨ ਕਹਿੰਦੇ ਆ ਕਿ ਕਿੰਨਾ ਔਰਾ ਜਿੱਦਾਂ ਆਪਾਂ ਚੈੱਕ ਕਰ ਸਕਦੇ ਹਾਂ, ਹੈ ਨਾ। ਤਾਂ ਮੇਨ ਗੱਲ ਇਹ ਆ ਕਿ ਗ੍ਰਹਿਾਂ ਦੇ ਮੁਤਾਬਕ ਜਦੋਂ ਤੁਸੀਂ ਚੈੱਕ ਕਰਦੇ ਹੋ ਐਨਰਜੀ, ਤਾਂ ਕੁਝ ਲੋਕ ਕਹਿੰਦੇ ਆ ਕਿ ਇੰਨੀ ਆਵ ਹੈ ਤੇ ਇੱਥੇ ਆ ਦੱਬਣ ਵਾਲਾ ਹੋ ਜਾਂਦਾ। ਦੇਖੋ, ਕੁਝ ਵੀ ਦੱਬਣ ਨਾਲ ਔਰਾ ਐਨਰਜੀ ਵੱਧਦੀ ਨਹੀਂ ਹੈ। ਓਕੇ, ਤਾਂ ਕੀ ਕਰਨਾ ਤੁਸੀਂ? ਘਰ 'ਚ ਕੱਚੀ ਲੱਸੀ ਦਾ ਛਿੱਟਾ ਦਿਆ ਕਰੋ, ਮਿਊਜ਼ਿਕ ਚਲਾ ਕੇ ਰੱਖੋ ਔਰ ਕੁੱਤਿਆਂ ਨੂੰ ਖਾਣਾ ਪਾਓ ਔਰ ਇੱਕ ਵਧੀਆ ਜਿਹੀ ਸਮੈਲ ਵਾਲਾ ਕੋਈ ਪਰਫਿਊਮ ਜਾਂ ਕੁਛ ਵੀ ਤੁਸੀਂ ਇੱਕ, ਜਿੱਦਾਂ ਮੰਨ ਲਓ ਕਿ ਅੱਜ ਐਤਵਾਰ ਦਾ ਦਿਨ ਹੈ, ਮੰਨ ਲਓ ਸੰਡੇ ਵਾਲੇ ਦਿਨ ਤੁਸੀਂ ਸਾਰੇ ਵਿੰਡੋ ਖੋਲ੍ਹ ਕੇ ਔਰ ਪੋਚਾ ਲਗਾ ਕੇ ਉਸ ਤੋਂ ਬਾਅਦ ਅੱਛੀ ਸਪਰੇਅ ਕਰੋ ਸਾਰੇ ਕਮਰਿਆਂ ਦੇ ਵਿੱਚ ਔਰ ਅੱਛਾ ਮਿਊਜ਼ਿਕ ਲਾਓ, ਸਾਰੀਆਂ ਵਿੰਡੋ ਅੱਧੇ ਘੰਟੇ ਲਈ ਖੋਲ੍ਹ ਦਿਓ, ਪਰਦੇ ਪਰੇ ਕਰ ਦਿਓ, ਤੁਹਾਡੇ ਘਰ ਦਾ ਔਰਾ ਐਨਰਜੀ ਹੌਲੀ ਹੌਲੀ ਸਹੀ ਹੋ ਜਾਏਗੀ। ਅੱਜ ਕੱਲ੍ਹ ਹੁਣ ਸਰਦੀਆਂ ਨੇ, ਕਿਤੇ ਵੀ ਜਾਓ, ਅੰਦਰ ਵੜੋ ਜੀ, ਦਰਵਾਜ਼ਾ ਬੰਦ ਕਰ ਦਿਓ ਛੇਤੀ ਜੀ, ਦਰਵਾਜ਼ਾ ਬੰਦ ਕਰ ਦਿਓ। ਬਾਈ, ਸਾਹ ਤਾਂ ਲੈਣਾ, ਆਕਸੀਜਨ ਤਾਂ ਚਾਹੀਦੀ ਆ। ਦਰਵਾਜ਼ੇ ਦੇ ਨਾਲ ਕੋਈ ਜ਼ਿਆਦਾ ਠੰਡ ਅੰਦਰ ਨਹੀਂ ਵੜਨ ਲੱਗੀ, ਹੈ ਨਾ? ਤਾਂ ਤੁਸੀਂ ਥੋੜ੍ਹਾ ਜਿਹਾ ਇੱਕ ਹੀਟ ਤੋਂ ਵੀ ਥੋੜ੍ਹਾ ਬਚਿਆ ਕਰੋ ਅਤੇ ਇੱਕ ਥੋੜ੍ਹਾ ਖੁੱਲ੍ਹੀ ਹਵਾ, ਆਕਸੀਜਨ ਭਾਵੇਂ ਕਿਵੇਂ ਵੀ ਹੋਵੇ, ਥੋੜ੍ਹੀ ਦੇਰ 10 ਮਿੰਟ, 15 ਮਿੰਟ, ਹਾਂ ਠੀਕ ਹੈ ਬਾਈ ਠੰਡ ਆ, ਲਿਪਟ ਕੇ ਬਹਿ ਜਾਓ, ਸਾਰਾ ਕੁਛ ਨੱਕ ਹੀ ਚਾਹੇ ਨੰਗਾ ਰੱਖੋ, ਪਰ ਇਹ ਆਕਸੀਜਨ ਹੀ ਔਰਾ ਐਨਰਜੀ ਆ, ਹਵਾ ਹੀ ਔਰਾ ਐਨਰਜੀ ਆ, ਨਹੀਂ ਤਾਂ ਸਾਡੇ ਸਾਹ ਥੋੜ੍ਹਾ ਜੋ ਨੇ ਖਰਾਬ ਕਰ ਰਿਹਾ ਹਵਾ, ਹੈ ਨਾ? ਸਮਝੋ ਤੁਸੀਂ ਲੌਜੀਕਲੀ ਗੱਲ। ਚਲੋ, ਸਮਾਂ ਇਜਾਜ਼ਤ ਆਪ ਸਭ ਦਾ, ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।